ਤਿੰਨ ਸੌ ਦੇ ਕਰੀਬ ਐਫ ਆਈ ਆਰ ਦਰਜ ਕੀਤੀਆਂ ਨੇ, ਪੰਜ ਸੌ ਦੇ ਕਰੀਬ ਬੰਦੇ ਜਿਹੜੇ ਹੈ ਉਹ ਅਰੈਸਟ ਕੀਤੇ ਹੈ, ਸਾਢੇ ਤਿੰਨ ਕਰੋੜ ਦੀ ਕਰੀਬ ਕਰੀਬ ਪ੍ਰਾਪਰਟੀ ਸਮਗਲਰਾਂ ਦੀ ਸੀਜ਼ ਕੀਤੀ ਹੈ। ਜਿਨ ਬੱਚਿਆਂ ਨੇ ਡਰੱਗ ਛੱਡਿਆ ਬੜੀ ਹਿੰਮਤ ਕਰਕੇ, ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤਾ, ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ ਸਮਝਾਇਆ ਕਿ ਵੀ ਇਸ ਦਲਦਲ 'ਚ ਤੁਸੀਂ ਬੜਾ ਹਿੰਮਤ ਕਰਕੇ ਬਾਹਰ ਨਿਕਲੇ ਹੋ, ਤੁਹਾਡਾ ਸਹਿਯੋਗ ਰਹੇਗਾ, ਅਸੀਂ ਇਹਨੂੰ ਸੌ ਪਰਸੈਂਟ ਖਤਮ ਕਰ ਦਿਆਂਗੇ। ਪਿਛਲੇ ਚਾਰ ਪੰਜ ਮਹੀਨਿਆਂ 'ਚ ਬਹੁਤ ਵੱਡੀ ਰਿਕਵਰੀ ਹੋਈ ਹੈ, ਵੱਡੇ ਵੱਡੇ ਸਮਗਲਰ ਵੀ ਫੜੇ ਗਏ ਹੈ। ਉਹ ਜਿਹੜੀ ਚੇਨ ਦੀ ਤੁਸੀਂ ਗੱਲ ਕਰਦੇ ਹੋ, ਉਹ ਬਿਲਕੁਲ ਅਸੀਂ ਟੁੱਟਣ ਦੇ ਕਗਾਰ ਤੇ ਪਹੁੰਚਾਤੀ ਹੋਈ ਹੈ ਤੇ ਅਸੀਂ ਇਸ ਕੰਮ 'ਚ ਥੱਕਣਾ ਨਹੀਂ ਹੈ, ਅਸੀਂ ਨਹੀਂ ਥਕਾਂਗੇ। ਕੋਈ ਅਗਰ ਇਨਫੋਰਮੇਸ਼ਨ ਦਿੰਦਾ ਹੈ, ਉਹਨੂੰ ਕੋਈ ਧਮਕਾਉਂਦਾ ਹੈ, ਕੋਈ ਉਹਦੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਉਹਦੇ ਨਾਲ ਖੜੇ ਹਾਂ ਸੌ ਪਰਸੈਂਟ। ਇਮੀਡੀਏਟਲੀ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਕੜੇ ਤੋਂ ਕੜਾ ਐਕਸ਼ਨ ਲਵਾਂਗੇ। ਸਪੈਸ਼ਲੀ ਮੋਗਾ ਦੇ ਵਿੱਚ ਜਿਹੜਾ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਸੰਪਰਕ ਮੀਟਿੰਗ ਇੱਥੇ ਆਯੋਜਿਤ ਕੀਤੀ ਗਈ ਹੈ ਤੇ ਇਹਨੂੰ ਮੈਂ ਸੁਪਰਵਾਈਜ਼ ਤੇ ਅਟੈਂਡ ਕਰਨ ਲਈ ਆਇਆ, ਤੇ ਨਾਲ ਜਿਹੜੇ ਇੱਥੇ ਬੱਚੇ ਆਏ ਹੈ ਜਿਨ੍ਹਾਂ ਨੇ ਕੁਝ ਡਰੱਗ ਛੱਡਿਆ ਹੈ, ਉਹਨਾਂ ਨੂੰ ਮੋਟੀਵੇਟ ਕਰਨ ਲਈ ਤੇ ਮੈਸੇਜ ਦੇਣ ਲਈ ਪਬਲਿਕ ਨੂੰ ਕਿ ਇਹਦੇ ਵਿੱਚ ਸਾਨੂੰ ਉਹਨਾਂ ਦਾ ਸਹਿਯੋਗ ਚਾਹੀਦਾ ਹੈ। ਮੈਂ ਪਬਲਿਕ ਨਾਲ ਇਹ ਵੀ ਸ਼ੇਅਰ ਕੀਤਾ ਹੈ ਕਿ ਪਿਛਲੇ ਆਲਮੋਸਟ ਢਾਈ ਮਹੀਨੇ ਤੋਂ ਮੈਂ ਇੱਥੇ ਜਿਹੜੀ ਵੀ ਮੁਹਿੰਮ ਚੱਲ ਰਹੀਆਂ ਨੇ ਉਹਨਾਂ ਨੂੰ ਸੁਪਰਵਾਈਜ਼ ਕਰ ਰਿਹਾ ਤੇ ਮੋਗਾ ਪੁਲਿਸ ਦੀ ਬੜੀ ਚੰਗੀ ਉਪਲਬਧੀ ਰਹੀ ਹੈ। ਤਿੰਨ ਸੌ ਦੇ ਕਰੀਬ ਐਫ ਆਈ ਆਰ ਦਰਜ ਕੀਤੀਆਂ ਨੇ, ਪੰਜ ਸੌ ਦੇ ਕਰੀਬ ਬੰਦੇ ਜਿਹੜੇ ਹੈ ਉਹ ਅਰੈਸਟ ਕੀਤੇ ਹੈ, ਸਾਢੇ ਤਿੰਨ ਕਰੋੜ ਦੀ ਕਰੀਬ ਕਰੀਬ ਪ੍ਰਾਪਰਟੀ ਸਮਗਲਰਾਂ ਦੀ ਸੀਜ਼ ਕੀਤੀ ਹੈ ਤੇ ਨਾਲ ਚਾਰ ਘਰ ਜਿਹੜੇ ਨੋਨ ਸਮਗਲਰ ਸੀ ਉਹਨਾਂ ਦੇ ਡਿਮੋਲਿਸ਼ ਕੀਤੇ ਹੈ। ਅੱਗੇ ਵੀ ਕੁਝ ਹੋਰ ਸਾਡੇ ਲਿਸਟ ਹੈਗੇ ਹੈ ਜਿਹੜੇ ਡਿਮੋਲਿਸ਼ ਕਰਨੇ ਹੈ। ਅੱਜ ਇੱਥੇ ਸੰਪਰਕ ਮੀਟਿੰਗ 'ਚ ਸਪੈਸ਼ਲੀ ਜਿਨ ਬੱਚਿਆਂ ਨੇ ਡਰੱਗ ਛੱਡਿਆ ਬੜੀ ਹਿੰਮਤ ਕਰਕੇ, ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤਾ, ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ ਸਮਝਾਇਆ ਕਿ ਵੀ ਇਸ ਦਲਦਲ 'ਚ ਤੁਸੀਂ ਬੜਾ ਹਿੰਮਤ ਕਰਕੇ ਬਾਹਰ ਨਿਕਲੇ ਹੋ, ਇਹ ਬੜੀ ਖੁਸ਼ੀ ਦੀ ਗੱਲ ਹੈ ਸਮਾਜ ਲਈ, ਤੁਹਾਡੇ ਪਰਿਵਾਰ ਲਈ ਵੀ, ਇਹਦੇ ਵਿੱਚ ਨਹੀਂ ਪੈਣਾ। ਨਾਲ ਮੈਂ ਉਹਨਾਂ ਨੂੰ ਇਹ ਮੋਟੀਵੇਟ ਕੀਤਾ ਹੈ ਕਿ ਆਪਣੇ ਪਿੰਡ 'ਚ, ਆਪਣੇ ਘਰ 'ਚ, ਆਪਣੇ ਮੁਹੱਲੇ 'ਚ ਉਹ ਜ਼ਰੂਰ ਸਾਰਿਆਂ ਨੂੰ ਦੱਸਣ, ਅੱਗੇ ਵੱਧ ਕੇ ਦੱਸਣ ਕਿ ਬਈ ਇਹ ਬਹੁਤ ਮਾੜੀ ਸ਼ੈ ਹੈ ਤੇ ਇਹਦੇ ਵਿੱਚ ਅਸੀਂ ਨਹੀਂ ਪੈਣਾ। ਤੇ ਮੈਂ ਉਹਨਾਂ ਨੂੰ ਇਹ ਮੋਟੀਵੇਟ ਕੀਤਾ ਹੈ ਕਿ ਉਹ ਜਿਹੜਾ ਸਾਡੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਅੱਗੇ ਆ ਕੇ ਤੇ ਲੋਕਾਂ ਨੂੰ ਸਮਝਾਉਣ। ਅੱਜ ਦੀ ਮੀਟਿੰਗ ਬੜੀ ਸਕਸੈਸਫੁਲ ਰਹੀ ਔਰ ਮੈਨੂੰ ਉਮੀਦ ਹੈ ਮੈਂ ਤੁਹਾਡੇ ਰਾਹੀਂ ਵੀ ਸਾਰੇ ਮੋਗਾ ਦੀ ਜਿਹੜੀ ਪਬਲਿਕ ਹੈ ਉਹਨਾਂ ਨੂੰ ਦੋ ਚੀਜ਼ ਗੁਜ਼ਾਰਿਸ਼ ਕਰਨਾ ਚਾਹੂੰਗਾ। ਇੱਕ ਤਾਂ ਜਿਹੜਾ ਇਨਫੋਰਮੇਸ਼ਨ ਹੈ ਉਹ ਸਾਨੂੰ ਜ਼ਰੂਰ ਦਿਓ, ਤੁਹਾਡਾ ਸਹਿਯੋਗ ਰਹੇਗਾ, ਅਸੀਂ ਇਹਨੂੰ ਸੌ ਪਰਸੈਂਟ ਖਤਮ ਕਰ ਦਿਆਂਗੇ। ਦੂਜਾ, ਤੁਹਾਡੇ ਆਸ-ਪਾਸ ਮੁਹੱਲੇ 'ਚ, ਘਰ 'ਚ ਅਗਰ ਕੋਈ ਡਰੱਗ ਲੈਂਦਾ ਹੈ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਉਨ ਬੱਚਿਆਂ ਨੂੰ ਮੋਟੀਵੇਟ ਕਰਕੇ, ਘਰ ਵਾਲਿਆਂ ਨੂੰ ਮੋਟੀਵੇਟ ਕਰਕੇ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਆਉਣ। ਡੀਸੀ ਸਾਹਿਬ ਨਾਲ ਖੜੇ ਹੈ, ਡੀਆਈ ਸਾਹਿਬ ਨਾਲ ਖੜੇ ਹੈ, ਐਸਐਸਪੀ ਸਾਹਿਬ ਨਾਲ ਖੜੇ ਹੈ। ਅਸੀਂ ਇਹੀ ਡਿਸਕਸ ਕਰ ਰਹੇ ਸੀ, ਉਨ ਬੱਚਿਆਂ ਨੂੰ ਅਸੀਂ ਨਸ਼ੇ ਦੇ ਦਲਦਲ ਚੋਂ ਕਢਾਉਣ ਲਈ ਸਾਰਾ ਸਹਿਯੋਗ ਦੇਵਾਂਗੇ। ਉਹਨਾਂ ਦਾ ਇਲਾਜ ਕਰਾਉਣਾ, ਉਹਨਾਂ ਦੇ ਕੋਈ ਫੈਮਿਲੀ ਮੈਂਬਰ ਨੂੰ ਦਿੱਕਤ ਹੈ, ਉਹਨਾਂ ਦੀ ਪਰੇਸ਼ਾਨੀ ਖਤਮ ਕਰਨਾ, ਤੇ ਇਹ ਸਭ ਤੋਂ ਬੜੀ ਅੱਜ ਦੀ ਰਿਕੁਆਇਰਮੈਂਟ ਹੈ ਕਿ ਪਬਲਿਕ ਸਾਡੇ ਨਾਲ ਹੋਵੇ। ਜਿਹੜੇ ਬੱਚੇ ਨਸ਼ੇ ਕਰਦੇ ਆ, ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਲੈ ਕੇ ਆਉਣ, ਤਾਂ ਕਿ ਇਹ ਸਾਰਾ ਨਸ਼ਾ ਸੁਸਾਇਟੀ ਚੋਂ ਅਸੀਂ ਖਤਮ ਕਰ ਸਕੀਏ।
ਸਰ, ਨਸ਼ੇ ਦੇ ਮਾਮਲੇ ਦੇ ਵਿੱਚ ਮੋਗਾ ਵੱਡਾ ਹੌਟਸਪੌਟ ਹੈ, ਚਾਹੇ ਦੌਲੇਵਾਲਾ ਲੈ ਲਓ, ਨੂਰਪੁਰ ਹਕੀਮਾ ਲੈ ਲਓ, ਸਾਧਾਂ ਵਾਲੀ ਬਸਤੀ ਲੈ ਲਓ। ਪੁਲਿਸ ਲਈ ਕਿੰਨੀਆਂ ਕੁ ਚੁਣੌਤੀਆਂ ਸਰ ਇਸ ਨੂੰ ਖਤਮ ਕਰਨ ਲਈ ਇੱਥੇ?
ਚੁਣੌਤੀਆਂ ਬਹੁਤ ਹੈ ਤੇ ਉਨ ਚੁਣੌਤੀਆਂ ਦਾ ਸਾਹਮਣਾ ਇਸ ਮੁਹਿੰਮ 'ਚ ਮੋਗਾ ਪੁਲਿਸ ਨੇ ਬਹੁਤ ਹੀ ਸ਼ਾਨਦਾਰ ਪੂਰਵਕ ਕੀਤਾ ਹੈ। ਉਹ ਜਿਹੜੇ ਮੈਂ ਹੁਣ ਤੁਹਾਨੂੰ ਫੈਕਟਸ ਦੱਸੇ ਸੀ, ਉਹ ਆਪਣੇ ਆਪ 'ਚ ਇੱਕ ਉਦਾਹਰਣ ਨੇ ਕਿ ਕਿੰਨਾ ਕੜਾ ਇੱਥੇ ਐਕਸ਼ਨ ਲਿੱਤਾ ਗਿਆ ਹੈ। ਤੇ ਹੁਣ ਵੀ ਜੋ ਵੀ ਕੋਈ ਸਾਡੇ ਕੋਲ ਇਹੋ ਜਿਹੀ ਇਨਫੋਰਮੇਸ਼ਨ ਆਏਗੀ, ਅਸੀਂ ਕੜੇ ਤੋਂ ਕੜਾ ਜਿਹੜਾ ਐਕਸ਼ਨ ਹੋ ਸਕਦਾ ਹੈ, ਉਹ ਲੈਣ ਤੋਂ ਬਿਲਕੁਲ ਨਹੀਂ ਝਿਜਕਾਂਗੇ।
ਮੋਗਾ ਪੁਲਿਸ ਦੇ ਇਸ ਕੰਮ ਤੋਂ ਲੋਕ ਬੜੇ ਖੁਸ਼ ਨੇ ਜੀ, ਤੇ ਪਰ ਉਹਨਾਂ ਦੇ ਇਹ ਵੀ ਕਹਿਣਾ ਹੈ ਕਿ ਜਿਹੜਾ ਨਸ਼ਾ ਵੱਧਦਾ ਤੁਰਿਆ ਜਾ ਰਿਹਾ ਹੈ, ਇਹਦੀ ਚੈਨ ਨੂੰ ਕਿਉਂ ਟੁੱਟੇ ਜਾ ਰਹੀ?
ਉਹਦੀ ਚੇਨ ਵੀ ਅਸੀਂ ਪੰਜਾਬ ਲੈਵਲ ਤੇ ਬਹੁਤ ਤੋੜੀ ਹੈ। ਮੈਂ ਇਹ ਤੁਹਾਡੇ ਰਾਹੀਂ ਸਾਰਿਆਂ ਨੂੰ ਐਸ਼ੋਰ ਕਰਨਾ ਚਾਹੁੰਦਾ ਹਾਂ ਕਿ ਵੱਡੇ ਸਮਗਲਰ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਪਿਛਲੇ ਚਾਰ ਪੰਜ ਮਹੀਨਿਆਂ ਵਿੱਚ ਬਹੁਤ ਵੱਡੀ ਰਿਕਵਰੀ ਹੋਈ ਹੈ। ਵੱਡੇ ਵੱਡੇ ਸਮਗਲਰ ਵੀ ਫੜੇ ਗਏ ਹੈ। ਉਹ ਜਿਹੜੀ ਚੇਨ ਦੀ ਤੁਸੀਂ ਗੱਲ ਕਰਦੇ ਹੋ, ਉਹ ਬਿਲਕੁਲ ਅਸੀਂ ਟੁੱਟਣ ਦੇ ਕਗਾਰ ਤੇ ਪਹੁੰਚਾਤੀ ਹੋਈ ਹੈ ਤੇ ਅਸੀਂ ਇਸ ਕੰਮ 'ਚ ਥੱਕਣਾ ਨਹੀਂ ਹੈ, ਅਸੀਂ ਨਹੀਂ ਥੱਕਾਂਗੇ।
ਸਰ, ਨਸ਼ਾ ਤਸਕਰ ਦੀ ਜੇ ਕੋਈ ਜਾਣਕਾਰੀ ਦਿੰਦਾ ਹੈ ਤਾਂ ਤਸਕਰ ਉਹ ਤੇ ਹੈਵੀ ਹੋ ਜਾਂਦੇ ਆ, ਉਹਦੇ ਤੇ ਅਟੈਕ ਕਰਦੇ ਆ, ਧਮਕੀਆਂ ਦਿੰਦੇ ਆ।
ਇਹ ਹਰ ਵਾਰੀ ਤੁਸੀਂ ਮੇਰੇ ਤੋਂ ਇਹ ਚੀਜ਼ ਪੁੱਛਦੇ ਹੋ। ਮੈਂ ਪਹਿਲਾਂ ਵੀ ਐਸ਼ੋਰੈਂਸ ਦੇ ਕੇ ਗਿਆ ਇਸ ਚੀਜ਼ ਨੂੰ ਕਿ ਇਹੋ ਜਿਹਾ ਅਸੀਂ ਬਿਲਕੁਲ ਨਹੀਂ ਹੋਣ ਦਿਆਂਗੇ। ਅਸੀਂ ਬਿਲਕੁਲ ਐਸ਼ੋਰ ਕਰਦੇ ਹਾਂ ਸੌ ਪਰਸੈਂਟ, ਕੋਈ ਅਗਰ ਇਨਫੋਰਮੇਸ਼ਨ ਦਿੰਦਾ ਹੈ, ਉਹਨੂੰ ਕੋਈ ਧਮਕਾਉਂਦਾ ਹੈ, ਕੋਈ ਉਹਦੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਉਹਦੇ ਨਾਲ ਖੜੇ ਹਾਂ ਸੌ ਪਰਸੈਂਟ। ਇਮੀਡੀਏਟਲੀ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਐਕਸ਼ਨ ਲਵਾਂਗੇ ਔਰ ਕੜੇ ਤੋਂ ਕੜਾ ਐਕਸ਼ਨ ਲਵਾਂਗੇ।
ਦੇਖੋ, ਪੁਲਿਸ ਨੇ ਕਾਫੀ ਨਸ਼ਾ ਪਕੜਿਆ, ਮੋਗਾ ਪੁਲਿਸ ਇਸ ਟਾਈਮ ਨੰਬਰ ਇੱਕ ਤੇ ਜਾ ਰਹੀ ਹੈ, ਲੋਕਾਂ ਦਾ ਕਹਿਣਾ ਹੈ। ਜਿਹੜੇ ਲੋਕਾਂ ਨੌਜਵਾਨਾਂ ਨੇ ਅੱਜ ਨਸ਼ਾ ਛੱਡਿਆ, ਇਹ ਨਸ਼ਾ ਤਾਂ ਇਹਨਾਂ ਨੇ ਛੱਡ ਦਿੱਤਾ, ਇਹਨਾਂ ਨੂੰ ਕੰਮ ਦੇ ਲਈ ਕੀ ਸਾਧਨ ਦਿੱਤੇ ਜਾਣਗੇ?
ਕੰਮ ਲਈ ਤਾਂ ਦੇਖੋ, ਇੱਕ ਤਾਂ ਸਮਾਜ ਦਾ ਤੇ ਫੈਮਿਲੀ ਦਾ ਵੀ ਇੱਕ ਅਹਿਮ ਯੋਗਦਾਨ ਹੁੰਦਾ ਹੈ। ਉਹਦੇ ਲਈ ਪੰਜਾਬ ਸਰਕਾਰ ਦੇ ਹੋਰ ਵੀ ਅਦਾਰੇ ਹੈਗੇ ਹੈ, ਸਕਿੱਲ ਜਿਹੜੇ ਸੈਂਟਰ ਬਣੇ ਹੋਏ ਹੈ, ਉਹਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਹੈ। ਕਈ ਸਾਰੀ ਸਕਿੱਲ ਗਵਰਨਮੈਂਟ ਜੋ ਹੈ ਉਹ ਫ੍ਰੀ ਆਫ ਕਾਸਟ ਟ੍ਰੇਨਿੰਗ ਕਰਾਉਂਦੀ ਹੈ। ਗਵਰਨਮੈਂਟ, ਸੈਂਟਰਲ ਗਵਰਨਮੈਂਟ ਦੀ ਨਹੀਂ, ਸਟੇਟ ਗਵਰਨਮੈਂਟ ਦੀ ਵੀ ਬਹੁਤ ਸਕੀਮਾਂ ਹੈਗੀਆਂ ਜਿਹਦੇ ਵਿੱਚ ਉਹਨਾਂ ਨੂੰ ਇੰਟਰਸਟ ਫ੍ਰੀ ਲੋਨ ਮਿਲ ਜਾਂਦਾ ਹੈ। ਮੁਦਰਾ ਲੋਨ ਜਿਹਨੂੰ ਅਸੀਂ ਕਹਿੰਦੇ ਹਾਂ, ਤੁਸੀਂ ਸੁਣਿਆ ਹੋਣਾ ਹੈ। ਉਹਦੇ ਵਿੱਚ ਦੋ ਚਾਰ ਪੰਜ ਲੱਖ ਦਾ ਵਿਦਆਊਟ ਇੰਟਰਸਟ ਲੋਨ ਮਿਲ ਜਾਂਦਾ ਹੈ। ਹੁਣ ਗੱਲ ਇਸ ਚੀਜ਼ ਦੀ ਹੈ ਕਿ ਉਹਨਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਹੋ। ਕੋਈ ਦਰਜੀ ਦਾ ਕੰਮ ਸਿੱਖ ਲੇ, ਪੰਜ ਲੱਖ ਦਾ ਲੋਨ ਉਹਨੂੰ ਵਿਦਆਊਟ ਇੰਟਰਸਟ ਮਿਲ ਜਾਏਗਾ, ਆਪਣੀ ਦੁਕਾਨ ਖੋਲ੍ਹ ਲੇ।
ਤੇ ਇਹ ਉਪਰਾਲੇ ਹੈਗੇ ਹੈ ਤੇ ਇਹ ਉਪਰਾਲੇ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਉਪਰਾਲਿਆਂ ਬਾਰੇ ਅਵੇਅਰ ਹੋ ਕੇ ਇਨ ਬੱਚਿਆਂ ਨੂੰ ਜਿਹੜੇ ਨਸ਼ੇ ਤੋਂ ਨਿਕਲ ਆਏ ਹੈ, ਉਹਨਾਂ ਨੂੰ ਕੰਮ ਤੇ ਲਗਾਉਣ ਦੀ ਲੋੜ ਹੈ। ਸਕੀਮਾਂ ਬਹੁਤ ਹੈ।
ਸਰ, ਇਕੱਤੀ ਮਈ ਤੱਕ ਨਸ਼ਾ ਪੂਰਾ ਤਰੀ ਖਤਮ ਕਰਨ ਦੀ ਗੱਲ ਆਖੀ ਗਈ ਹੈ। ਕੁਝ ਹੱਦ ਤੱਕ ਨਸ਼ੇ ਨੂੰ ਠੱਲ ਜ਼ਰੂਰ ਪਈ ਹੈ। ਇਕੱਤੀ ਮਈ ਤੱਕ ਪ੍ਰੋਪਰ ਖਤਮ ਹੋ ਜਾਏਗਾ ਪੰਜਾਬ ਦੇ ਵਿੱਚ?
ਅਸੀਂ ਬਿਲਕੁਲ ਇਸ ਵੱਲ ਵਧ ਰਹੇ ਹਾਂ ਤੇ ਪੂਰੀ ਮਿਹਨਤ ਕਰ ਰਹੇ ਹਾਂ ਕਿ ਸਾਰਾ ਖਤਮ ਹੋ ਜਾਏ।
Thank you sir.